ਹਾਂਜੀ, ਤੁਸੀਂ ਦੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਐਨਜੀਓ। ਸੋ ਆਲ ਇੰਡੀਆ ਮਜ੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ ਪਿੰਡ ਹਿੰਮਤਪੁਰਾ, ਭਾਗੀਕੇ, ਮਾਛੀਕੇ, ਰਣਸੀਂਹ ਕਲਾਂ ਤੇ ਪੱਤੋ ਹੀਰਾ ਸਿੰਘ ਦੇ ਵਿੱਚ ਲੋੜਵੰਦ ਪਰਿਵਾਰਾਂ ਨੂੰ ਤਰਪਾਲਾਂ ਵੰਡੀਆਂ। ਸੋ ਇਸ ਸਮੇਂ ਆਲ ਇੰਡੀਆ ਮਜ੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦੇ ਨੈਸ਼ਨਲ ਪ੍ਰਧਾਨ ਸਰਦਾਰ ਸੁਖਮੰਦਰ ਸਿੰਘ ਗੱਜਣਵਾਲਾ, ਰਾਜਨੀਤਿਕ ਵਿੰਗ ਪੰਜਾਬ ਦੇ ਪ੍ਰਧਾਨ ਸਵਰਨ ਸਿੰਘ ਅਜੀਤਵਾਲ, ਪੰਜਾਬ ਪ੍ਰਧਾਨ ਰਜਿੰਦਰ ਸਿੰਘ ਰਿਆੜ, ਕੁਲਦੀਪ ਭੱਟੀ ਪੱਤੋ, ਬਲਦੇਵ ਸਿੰਘ ਮੋਗਾ ਅਤੇ ਪਿੰਡਾਂ ਦੇ ਰਾਜਨੀਤਿਕ, ਧਾਰਮਿਕ, ਸਮਾਜ ਸੇਵੀ ਸੰਸਥਾਵਾਂ ਦੇ ਆਗੂ ਸਨ ਹਾਜ਼ਰ। ਸੋ Fikarmand media ਤੋਂ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਲ ਇੰਡੀਆ ਮਜ੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਟੀਮ ਪਿੰਡ ਹਿੰਮਤਪੁਰਾ ਵਿੱਚ ਪਹੁੰਚੀ ਹੈ। ਸੁਖਮੰਦਰ ਸਿੰਘ ਗੱਜਣਵਾਲਾ ਨੈਸ਼ਨਲ ਪ੍ਰੈਜ਼ੀਡੈਂਟ, ਸਵਰਨ ਸਿੰਘ ਆਦੀਵਾਲ ਨੈਸ਼ਨਲ ਚੇਅਰਮੈਨ ਪੋਲੀਟੀਕਲ ਵਿੰਗ, ਰਜਿੰਦਰ ਸਿੰਘ ਰਿਆੜ ਪੰਜਾਬ ਪ੍ਰਧਾਨ, ਕੁਲਦੀਪ ਸਿੰਘ ਭੱਟੀ ਚੀਫ ਸਪੋਕਸਮੈਨ, ਬਲਦੇਵ ਸਿੰਘ ਵਿੱਤ ਸਕੱਤਰ। ਇਹਨਾਂ ਸਾਰਿਆਂ ਦਾ ਪਿੰਡ ਹਿੰਮਤਪੁਰਾ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ। ਅੱਜ ਸਾਡੇ ਸਾਰਿਆਂ ਨੂੰ ਪਤਾ ਹੀ ਆ ਕਿ ਮੀਂਹ ਦੇ ਕਾਰਨ ਘਰਾਂ ਦੇ ਜੋ ਹਾਲਾਤ ਬਹੁਤ ਹੀ ਖਰਾਬ ਹਨ। ਅਸੀਂ ਸਵਰਨ ਸਿੰਘ ਆਦੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਲੋੜਵੰਦ ਪਰਿਵਾਰਾਂ ਦੇ ਜਿਨ੍ਹਾਂ ਦੇ ਛੱਤਾਂ ਦੇ ਵਿੱਚ ਦੀ ਪਾਣੀ ਥੱਲੇ ਆ ਰਿਹਾ ਸੀ, ਉਹਨਾਂ ਨੇ ਸਾਨੂੰ 25-30 ਪਰਿਵਾਰਾਂ ਨੂੰ ਤਰਪਾਲਾਂ ਦਿੱਤੀਆਂ ਨੇ। ਇਹਨਾਂ ਦਾ ਨਗਰ ਦੇ ਵੱਲੋਂ ਤੇ ਆਈਆਂ ਹੋਈਆਂ ਸਾਰੀਆਂ ਸੰਗਤਾਂ ਦੇ ਵੱਲੋਂ ਬਹੁਤ ਬਹੁਤ ਧੰਨਵਾਦ। ਚੇਅਰਮੈਨ ਲਖਨ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕੱਲ੍ਹ ਸਾਡੇ ਆਦੀਵਾਲ ਸਾਹਿਬ ਨਾਲ ਗੱਲ ਕੀਤੀ ਕਿ ਤੁਸੀਂ ਕੀ ਕਰ ਰਹੇ ਆ। ਆਦੀਵਾਲ ਸਾਹਿਬ ਕਹਿੰਦੇ ਅਸੀਂ ਪਿੰਡਾਂ ਦੇ ਵਿੱਚ ਤਰਪਾਲਾਂ ਦੀ ਸੇਵਾ ਕਰ ਰਹੇ ਹਾਂ। ਚੇਅਰਮੈਨ ਸਾਹਿਬ ਨੇ ਕਿਹਾ ਕਿ ਤੁਸੀਂ ਸਾਡੇ ਪਿੰਡ ਵੀ ਆਓ, ਤੇ ਆਦੀਵਾਲ ਸਾਹਿਬ ਨੇ ਪਹਿਲੇ ਬੋਲ ਤੇ ਹੀ ਸਾਡੇ ਚੇਅਰਮੈਨ ਸਾਹਿਬ ਨੂੰ ਕਿਹਾ ਕਿ ਤੁਹਾਡੇ ਅਸੀਂ ਪਿੰਡ ਜ਼ਰੂਰ ਪਹੁੰਚਾਂਗੇ। ਆਦੀਵਾਲ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ, ਜੋ ਕਿ ਗਰੀਬ ਗਰੀਬ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਿਲਾਉਂਦੇ ਹਾਂ ਕਿ ਤੁਸੀਂ ਸਾਡੀ ਹੈਲਪ ਕਰੋ, ਸਾਡਾ ਨਗਰ ਜ਼ਰੂਰ ਤੁਹਾਡੇ ਨਾਲ ਹਮੇਸ਼ਾ ਤਿਆਰ ਰਹੇਗਾ। ਤੇ ਇੱਕ ਵਾਰ ਫਿਰ ਆਏ ਹੋਏ ਸਾਰੀ ਟੀਮ ਦਾ ਨਗਰ ਦੇ ਵੱਲੋਂ ਬਹੁਤ ਬਹੁਤ ਧੰਨਵਾਦ। ਤੁਸੀਂ ਗਰੀਬ ਗਰੀਬ ਪਰਿਵਾਰਾਂ ਦਾ ਇੱਕ ਸਹਾਰਾ ਬਣ ਕੇ ਖੜੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਸਾਡੀ ਆਲ ਇੰਡੀਆ ਮਜ੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਬਣੀ ਹੈ, ਜਿਹਦੇ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਸਰਦਾਰ ਸੁਖਮੰਦਰ ਸਿੰਘ ਗੱਜਣਵਾਲਾ ਜੀ ਹੈ, ਸਾਡੇ ਵਿੱਤ ਸਕੱਤਰ ਸਰਦਾਰ ਬਲਦੇਵ ਸਿੰਘ ਜੀ ਹੈ, ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਰਿਆੜ ਜੀ ਹੈ, ਸਾਡੇ ਚੀਫ ਸਪੋਕਸਮੈਨ ਸਾਡੇ ਕੁਲਦੀਪ ਭੱਟੀ ਜੀ ਹੈ। ਤੇ ਅਸੀਂ ਸਾਰੀ ਟੀਮ ਜਿਹੜੀ ਸਾਡੀ ਆਲ ਇੰਡੀਆ ਮਜ੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ ਅਸੀਂ ਉਪਰਾਲਾ ਕੀਤਾ ਵੀ ਅਸੀਂ ਜਿੰਨੇ ਜੋਗੇ ਹੈਗੇ ਆ, ਵੀ ਅਸੀਂ ਜਿੱਥੇ ਅੱਜ ਇਸ ਆਫਤ ਵਿੱਚ ਜਿੰਨੀ ਕੁ ਕਿਸੇ ਦੀ ਮਦਦ ਕਰ ਸਕੀਏ, ਉਹ ਅਸੀਂ ਕਰਨ ਵਾਸਤੇ ਅਸੀਂ ਸੋਚਿਆ ਵੀ ਪਿੰਡ ਪਿੰਡ ਜਾ ਕੇ ਅਸੀਂ ਉਹ ਕਰ ਰਹੇ ਹਾਂ। ਤੇ ਬੇਸ਼ੱਕ ਅਸੀਂ ਪੂਰਾ ਤਾਂ ਨਹੀਂ ਕਰ ਸਕਦੇ, ਪਰ ਅਸੀਂ ਇੱਕ ਆਪਦੀ ਸੋਚ ਉਪਰਾਲਾ ਕੀਤਾ ਹੈ ਕਿ ਜਿੰਨੇ ਜੋਗੇ ਹੈਗੇ ਅਸੀਂ ਵੀ ਇਹਦੇ ਵਿੱਚ ਆਪਦਾ ਸਾਨੂੰ ਸਾਡੀ ਐਸੋਸੀਏਸ਼ਨ ਨੂੰ ਹਿੱਸਾ ਪਾਉਣਾ ਚਾਹੀਦਾ। ਇਸ ਕਰਕੇ ਸਾਡੀ ਐਸੋਸੀਏਸ਼ਨ ਹੈ ਜਿਹੜੀ ਅੱਜ ਪਿੰਡ ਪਿੰਡ ਜਾ ਕੇ ਜਿੱਥੇ ਬਹੁਤ ਲੋੜਵੰਦ ਆ, ਉਹਨਾਂ ਨੂੰ ਤਰਪਾਲਾਂ ਵੰਡ ਰਹੇ ਆ। ਤੇ ਅਸੀਂ ਇਸ ਪਿੰਡ ਵਿੱਚ ਜਦੋਂ ਦਾਰਾ ਜੀ ਸਾਡੇ ਬਹੁਤ ਸਮਾਜ ਸੇਵੀ, ਇਸ ਪਿੰਡ ਦੇ ਬਹੁਤ ਤਕੜੇ ਸਮਾਜ ਸੇਵੀ ਹੈ, ਉਹਨਾਂ ਨਾਲ ਸਲਾਹ ਕੀਤੀ ਤਾਂ ਉਹਨਾਂ ਨੇ ਸਾਨੂੰ ਘਰ ਘਰ ਲਿਜਾ ਕੇ ਜਿਹੜੇ ਨਾਲ ਹੀ ਲੋਕਾਂ ਦੇ ਘਰ ਵਿਖਾਏ ਤੇ ਨਾਲ ਹੀ ਉਹਨਾਂ ਨੇ ਮਤਲਬ ਸਾਨੂੰ ਜਿਹੜੀਆਂ ਤਰਪਾਲਾਂ ਉੱਥੇ ਬਣਵਾਉਣ ਵਿੱਚ ਸਾਡੀ ਸਹਾਇਤਾ ਕੀਤੀ। ਵਾਹਿਗੁਰੂ ਜੀ ਕਾ ਖਾਲਸਾ।
ਫਤਿਹ। ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕਈ ਦਿਨਾਂ ਤੋਂ ਲੈ ਕੇ ਜੋ ਲਗਾਤਾਰ ਆਪਣੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਤੇ ਸਾਰੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੈ, ਕਿਉਂਕਿ ਕੁਦਰਤੀ ਕਰੋਪੀ ਕਾਰਨ ਇਹ ਸਾਰਾ ਸਿਸਟਮ ਆਪਣੇ ਚੱਲ ਰਿਹਾ ਹੈ। ਆਪਾਂ ਕਿਸੇ ਨੂੰ ਵੀ ਦੋਸ਼ ਨਹੀਂ ਦੇ ਸਕਦੇ ਇਹ ਚੀਜ਼ ਦਾ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਡੇ ਸਵਰਨ ਸਿੰਘ ਅਜੀਤਵਾਲ ਤੋਂ, ਤੇ ਸਾਡੇ ਅੱਜ ਨਗਰ ਭਾਗੀਕੇ ਵਿਖੇ ਤਰਪਾਲਾਂ ਲੈ ਕੇ ਆਏ ਆ। ਇਹਨਾਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡੇ ਉਹਨਾਂ ਗਰੀਬ ਲੋਕਾਂ ਦੀ ਬਾਂਹ ਫੜੀ ਆ। ਤੇ ਅੱਜ ਅਸੀਂ ਤਲਵੰਡੀ ਰੋਡ ਤੇ ਖੜੇ ਆ। ਇੱਥੇ ਬਹੁਤ ਜ਼ਿਆਦਾ ਪਾਣੀ ਹੋਣ ਕਰਕੇ ਆ ਦੋ ਘਰਾਂ ਨੂੰ ਪੂਰੀ ਪ੍ਰੋਬਲਮ ਆ ਗਈ, ਸੱਤਾਂ ਨੂੰ ਤੇੜਾਂ ਆ ਗਈਆਂ, ਕੰਧਾਂ ਨੂੰ ਵੀ ਤੇੜਾਂ ਆ ਗਈਆਂ, ਕਿਉਂਕਿ ਲੈਂਟਰ ਪਾਏ ਸੀ, ਉਹਨਾਂ ਨੂੰ ਵੀ ਨੁਕਸਾਨ ਪਹੁੰਚ ਗਿਆ। ਤੇ ਇਹ ਤਰਪਾਲਾਂ ਸਾਨੂੰ ਦੇ ਕੇ ਚੱਲੇ ਆ ਤੇ ਅਸੀਂ ਜਿੰਨੇ ਵੀ ਲੋੜਵੰਦ ਬੰਦੇ ਹੈਗੇ ਆ ਸਾਡੇ ਪਿੰਡ ਦੇ ਵਿੱਚ, ਪੰਜ ਸੱਤ ਘਰ ਆ ਬੋਰੀਆਂ ਸਿੱਖਾਂ ਦੇ ਹੈਗੇ ਆ ਜਾਂ ਹੋਰ ਰਮਦਾਸੀਆਂ ਸਿੱਖਾਂ ਦੇ ਘਰ ਹੈਗੇ ਆ, ਅਸੀਂ ਇਹ ਤਰਪਾਲਾਂ ਉਹਨਾਂ ਤੱਕ ਜ਼ਰੂਰ, ਬਾਈ ਜੀ ਸਵਰਨ ਸਿੰਘ ਜੀ ਅਜੀਤਵਾਲ, ਉਹਨਾਂ ਦਾ ਹੀ ਧੰਨਵਾਦ ਕਰਦੇ ਆ। ਉਹਨਾਂ ਦੀ ਸੇਵਾ ਗੁਰੂ ਮਹਾਰਾਜ ਕਿਰਪਾ ਕਰਨ, ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਐਡੀ ਦੂਰ ਤੋਂ ਚੱਲ ਕੇ ਆਏ ਨੇ, ਇਹਨਾਂ ਨੂੰ ਜੀ ਆਇਆਂ ਵੀ ਆਖਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੈਗੂਲਰ ਨਾਲ ਰੱਖੀ ਮੈਂ।